ਹੈਲੋ एवਰੀਵਨ, ਕਹਾਣੀ ਆਪਣੀ ਹੈ ਤੇਰਾ ਆਸਮਾਨ। ਦੇਖੋ, ਆ ਇੱਕ ਲੜਕੀ ਬਣੀ ਹੋਈ ਹੈ, ਆ ਪਿੰਜਰਾ ਹੈ, ਉਹਨੇ ਪਿੰਜਰਾ ਖੋਲ੍ਹ ਦਿੱਤਾ ਤੇ ਪੰਛੀ ਕੀ ਹੈ, ਇੱਕ ਉੱਡ ਜਾਂਦਾ ਹੈ, ਹੈ ਨਾ? ਤੇ ਦੇਖੋ ਕਹਾਣੀ ਕੀ ਹੈ। ਕਮਲ ਪਿਛਲੇ ਦੋ ਸਾਲਾਂ ਤੋਂ ਸਕੂਲ ਨਹੀਂ ਗਈ। ਉਹ ਘਰ ਵਿੱਚ ਰਹਿੰਦੀ ਸੀ। ਘਰ ਵਿੱਚ ਮੰਮੀ ਪਾਪਾ ਅਤੇ ਦਾਦੀ ਉਸ ਨਾਲ ਖੇਡਦੇ ਸਨ। ਉਸ ਨੂੰ ਖੇਡਣ ਵਿੱਚ ਮਜ਼ਾ ਆਉਂਦਾ ਸੀ। ਪਰ ਅਕਸਰ ਕਮਲ ਆਪਣੇ ਸਕੂਲ ਅਤੇ ਦੋਸਤਾਂ ਨੂੰ ਬਹੁਤ ਯਾਦ ਕਰਦੀ ਸੀ। ਮੰਮੀ ਉਸ ਨੂੰ ਸਮਝਾਉਂਦੀ ਸੀ, ਕਰੋਨਾ ਕਾਰਨ ਸਾਰਿਆਂ ਨੂੰ ਘਰ ਹੀ ਰਹਿਣਾ ਪੈਂਦਾ ਹੈ, ਪਰ ਜਲਦੀ ਹੀ ਸਭ ਕੁਝ ਠੀਕ ਹੋ ਜਾਵੇਗਾ। ਤੁਸੀਂ ਵੀ ਸਕੂਲ ਜਾਣਾ ਸ਼ੁਰੂ ਕਰ ਦਿਓਗੇ ਅਤੇ ਆਪਣੇ ਦੋਸਤਾਂ ਨੂੰ ਮਿਲੋਗੇ। ਸ਼ਾਮ ਦਾ ਸਮਾਂ ਸੀ। ਕਮਲ ਆਪਣੀ ਛੱਤ ਤੇ ਪਤੰਗ ਉਡਾ ਰਹੀ ਸੀ। ਹਵਾ ਚੱਲ ਰਹੀ ਸੀ। ਥੋੜ੍ਹੇ ਸਮੇਂ ਵਿੱਚ ਪਤੰਗ ਬਹੁਤ ਉੱਚੀ ਉੱਡ ਗਈ। ਚਰਖੜੀ ਉੱਤੇ ਡੋਰ ਮੁੱਕ ਗਈ ਤੇ ਪਤੰਗ ਕਮਲ ਹੱਥੋਂ ਛੁੱਟ ਗਈ। ਪਤੰਗ ਨੇ ਮੁਸਕਰਾਹਟ ਨਾਲ ਕਿਹਾ, "ਅੱਛਾ ਦੋਸਤ, ਮੈਂ ਤਾਂ ਖੁੱਲ੍ਹੇ ਆਸਮਾਨ ਵਿੱਚ ਸੈਰ ਕਰਨ ਚੱਲੀ ਹਾਂ।" ਕਮਲ ਉਦਾਸ ਹੋ ਕੇ ਇੱਕ ਕੋਨੇ ਵਿੱਚ ਬੈਠ ਗਈ। ਅਚਾਨਕ ਉਸ ਦੀਆਂ ਅੱਖਾਂ ਖੁੱਲ੍ਹੀਆਂ। ਉਸਨੇ ਆਪਣੇ ਆਪ ਨੂੰ ਮੰਜੇ ਤੇ ਪਾਇਆ। ਉਹ ਉੱਠ ਕੇ ਵਿਹੜੇ ਵਿੱਚ ਆ ਗਈ। ਫਿਰ ਉਸ ਦੀ ਨਜ਼ਰ ਪਿੰਜਰੇ ਤੇ ਪਈ। ਛੋਟੀ ਚਿੜੀ ਪਿੰਜਰੇ ਵਿੱਚ ਉਦਾਸ ਬੈਠੀ ਸੀ। ਇਹ ਚਿੜੀ ਪਾਪਾ ਕਮਲ ਦੇ ਜਨਮ ਦਿਨ ਮੌਕੇ ਲਿਆਏ ਸੀ। ਕਮਲ ਪਿੰਜਰੇ ਵੱਲ ਗਈ। ਉਸਨੇ ਧਿਆਨ ਨਾਲ ਚਿੜੀ ਨੂੰ ਦੇਖਿਆ। ਫਿਰ ਉਸਨੇ ਪਿੰਜਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਕਿਹਾ, "ਜਾ ਚਿੜੀਏ, ਤੂੰ ਵੀ ਆਸਮਾਨ ਖੁੱਲ੍ਹੇ ਆਸਮਾਨ ਵਿੱਚ ਪਤੰਗ ਵਾਂਗ ਉੱਡ ਜਾ। ਮੈਂ ਤੇਰਾ ਆਸਮਾਨ ਵੀ ਤੈਨੂੰ ਵਾਪਸ ਕਰਦੀ ਹਾਂ।" ਦੇਖੋ, ਇਹ ਕਿਹੜੀ ਕਹਾਣੀ ਹੈ। ਕਰੋਨਾ ਟਾਈਮ 'ਚ ਜਿਵੇਂ ਆਪਾਂ ਅੰਦਰ ਬੰਦ ਰਹਿੰਦੇ ਸੀਗੇ, ਉਵੇਂ ਆਪਾਂ ਨੂੰ ਕਿੰਨਾ ਅਜੀਬ ਲੱਗਦਾ ਸੀ, ਉਸੇ ਤਰ੍ਹਾਂ ਪੰਛੀਆਂ ਨੂੰ ਵੀ ਉਵੇਂ ਹੀ ਲੱਗਦਾ ਕਿ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ। ਕਮਲ ਕਿਹੜੀ ਜੋ ਹੈ ਦੋ ਸਾਲਾਂ ਤੋਂ ਸਕੂਲ ਨਹੀਂ ਗਈ, ਉਹ ਘਰ ਵਿੱਚ ਹੀ ਰਹਿੰਦੀ ਸੀ। ਮੰਮੀ ਪਾਪਾ ਅਤੇ ਦਾਦਾ ਦਾਦੀ ਉਸ ਨਾਲ ਖੇਡਦੇ ਸੀ। ਉਸਨੂੰ ਖੇਡਣ ਵਿੱਚ ਮਜ਼ਾ ਆਉਂਦਾ ਸੀ। ਪਰ ਅਕਸਰ ਕਮਲ ਆਪਣੇ ਸਕੂਲ ਅਤੇ ਦੋਸਤਾਂ ਨੂੰ ਯਾਦ ਕਰਦੀ ਸੀਗੀ। ਮੰਮੀ ਉਸਨੂੰ ਸਮਝਾਉਂਦੀ, ਕਰੋਨਾ ਕਾਰਨ ਸਾਰਿਆਂ ਨੂੰ ਘਰ ਰਹਿਣਾ ਪੈਂਦਾ, ਪਰ ਜਲਦੀ ਸਭ ਕੁਝ ਠੀਕ ਹੋ ਜਾਏਗਾ ਅਤੇ ਤੂੰ ਵੀ ਸਕੂਲ ਜਾਣਾ ਸ਼ੁਰੂ ਕਰ ਦੇਂਗੀ ਅਤੇ ਆਪਣੇ ਦੋਸਤਾਂ ਨੂੰ ਮਿਲੇਂਗੀ। ਸ਼ਾਮ ਦਾ ਸਮਾਂ ਹੁੰਦਾ, ਕਮਲ ਆਪਣੀ ਛੱਤ 'ਤੇ ਪਤੰਗ ਉਡਾ ਰਹੀ ਹੁੰਦੀ ਹੈ। ਹਵਾ ਚੱਲਦੀ ਪਈ ਹੁੰਦੀ ਹੈ। ਥੋੜ੍ਹੇ ਟਾਈਮ ਵਿੱਚ ਪਤੰਗ ਕੀ ਹੈ, ਬਹੁਤ ਉੱਚੀ ਉੱਡ ਜਾਂਦੀ ਹੈ। ਚਰਖੜੀ ਦੀ ਡੋਰ ਵੀ ਕੀ ਹੈ, ਮੁੱਕ ਜਾਂਦੀ ਹੈ। ਪਤੰਗ ਕਮਲ ਦੇ ਹੱਥੋਂ ਕੀ ਹੈ, ਛੁੱਟ ਜਾਂਦੀ ਹੈ ਅਤੇ ਪਤੰਗ ਹੱਸ ਕੇ ਕਹਿੰਦੀ ਹੈ, "ਅੱਛਾ ਦੋਸਤ, ਮੈਂ ਖੁੱਲ੍ਹੇ ਆਸਮਾਨ ਵਿੱਚ ਸੈਰ ਕਰਨ ਚੱਲੀ ਹਾਂ।" ਅਤੇ ਕਮਲ ਕੀ ਹੈ, ਉਦਾਸ ਹੋ ਕੇ ਬੈਠ ਜਾਂਦੀ ਹੈ ਕੋਨੇ 'ਚ। ਅਚਾਨਕ ਉਸਦੀਆਂ ਅੱਖਾਂ ਖੁੱਲ੍ਹਦੀਆਂ ਨੇ। ਉਹ ਆਪਣੇ ਆਪ ਨੂੰ ਮੰਜੇ 'ਤੇ ਪਾਉਂਦੀ ਹੈ ਕਿ ਮੈਂ ਮੰਜੇ 'ਤੇ ਪਈ ਹਾਂ। ਉਹ ਉੱਠ ਕੇ ਵਿਹੜੇ ਵਿੱਚ ਆ ਜਾਂਦੀ ਹੈ। ਫਿਰ ਉਸਦੀ ਨਜ਼ਰ ਕਿਹੜੀ ਹੈ, ਇੱਕ ਪਿੰਜਰੇ 'ਤੇ ਪੈਂਦੀ ਹੈ ਇਹਦੇ 'ਤੇ, ਅਤੇ ਉਹ ਜਿਹਦੇ ਵਿੱਚ ਕੀ ਹੁੰਦੀ ਹੈ, ਛੋਟੀ ਚਿੜੀ ਹੁੰਦੀ ਹੈ ਪਿੰਜਰੇ 'ਚ। ਅਤੇ ਇਹ ਕੌਣ ਲੈ ਕੇ ਆਇਆ ਸੀ? ਉਹਦੇ ਪਾਪਾ ਕਮਲ ਦੇ ਜਨਮ ਦਿਨ 'ਤੇ ਲੈ ਕੇ ਆਏ ਸੀ। ਕਮਲ ਪਿੰਜਰੇ ਵੱਲ ਗਈ, ਉਸਨੇ ਧਿਆਨ ਨਾਲ ਚਿੜੀ ਨੂੰ ਦੇਖਿਆ। ਫਿਰ ਉਸਨੇ ਪਿੰਜਰੇ ਦਾ ਕੀ ਹੈ, ਦਰਵਾਜ਼ਾ ਖੋਲ੍ਹ ਦਿੰਦੀ ਹੈ ਅਤੇ ਕਹਿੰਦੀ ਹੈ, ਜਾ ਚਿੜੀਏ, ਤੂੰ ਵੀ ਖੁੱਲ੍ਹੇ ਆਸਮਾਨ ਵਿੱਚ ਪਤੰਗ ਵਾਂਗ ਉੱਡ ਜਾ, ਮੈਂ ਤੇਰਾ ਆਸਮਾਨ ਵੀ ਤੈਨੂੰ ਵਾਪਿਸ ਕਰਦੀ ਹਾਂ। ਕੁਐਸਚਨ ਆਨਸਰ ਪਹਿਲਾ, ਕਰੋਨਾ ਸਮੇਂ ਕਮਲ ਘਰ ਕੀ ਕਰਦੀ ਸੀ? ਕਰੋਨਾ ਸਮੇਂ ਘਰ ਵਿੱਚ ਆਪਣੇ ਮੰਮੀ ਪਾਪਾ ਅਤੇ ਦਾਦੀ ਨਾਲ ਖੇਡਦੀ ਸੀ। ਕਮਲ ਸੁਪਨੇ ਵਿੱਚ ਕੀ ਕਰ ਰਹੀ ਸੀ? ਕਮਲ ਸੁਪਨੇ ਵਿੱਚ ਕੀ ਕਰ ਰਹੀ ਸੀ? ਪਤੰਗ ਉਡਾ ਰਹੀ ਸੀ। ਕਮਲ ਸੁਪਨੇ ਵਿੱਚ ਪਤੰਗ ਉਡਾ ਰਹੀ ਸੀ। ਚਿੜੀ ਕਮਲ ਨੇ ਚਿੜੀ ਨੂੰ ਪਿੰਜਰੇ ਵਿੱਚੋਂ ਆਜ਼ਾਦ ਕਿਉਂ ਕੀਤਾ? ਸੋਚੋ ਅਤੇ ਲਿਖੋ। ਕਮਲ ਨੇ ਚਿੜੀ ਨੂੰ ਉਦਾਸ ਦੇਖਿਆ ਅਤੇ ਪਿੰਜਰਾ ਖੋਲ੍ਹ ਕੇ ਕਿਹਾ ਕਿ ਜਾ, ਤੂੰ ਵੀ ਆਸਮਾਨ ਵਿੱਚ ਉੱਡ ਲੈ। ਕਰੋਨਾ ਸਮੇਂ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ ਸੀ? ਚਰਚਾ ਕਰੋ। ਕਰੋਨਾ ਸਮੇਂ ਸਾਡੀ ਸੜਕ ਸੁੰਨਸਾਨ ਹੋ ਗਈ। ਲੋਕ ਜ਼ਿਆਦਾਤਰ ਆਪਣੇ ਘਰ ਵਿੱਚ ਹੀ ਰਹਿਣ ਲੱਗ ਪਏ। ਲੋਕ ਆਪਣਾ ਜ਼ਿਆਦਾ ਸਮਾਂ ਮੋਬਾਈਲ 'ਤੇ ਵਰਤਣ ਲੱਗ ਪਏ। ਤੁਹਾਡੇ ਅਨੁਸਾਰ ਕਿ ਕਿਸ ਪੰਛੀ ਨੂੰ ਪਾਲਣਾ ਜਾਂ ਪਿੰਜਰੇ ਵਿੱਚ ਰੱਖਣਾ ਸਹੀ ਹੈ ਜਾਂ ਗਲਤ? ਚਰਚਾ ਕਰੋ। ਪੰਛੀ ਨੂੰ ਖੁੱਲ੍ਹਾ ਰੱਖ ਕੇ ਪਾਲਣਾ ਚਾਹੀਦਾ ਹੈ। ਪੰਛੀ ਨੂੰ ਪਿੰਜਰੇ ਵਿੱਚ ਰੱਖਣਾ ਗਲਤ ਹੈ।